ਸਤਿ ਸ਼੍ਰੀ ਅਕਾਲ Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਔਰਤਾਂ ਨੂੰ ਮਿਲਿਆ ਵੱਡਾ ਤੋਹਫਾ, ਪੈਨਸ਼ਨ ਦੀ ਰਕਮ 'ਚ ਕੀਤਾ ਭਾਰੀ ਵਾਧਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਭਾਖੜਾ ਨੇ ਜਾਰੀ ਕੀਤਾ ਹੜ੍ਹਾਂ ਦਾ ਅਲਰਟ। ਹੁਣ ਅਗਲੀ ਖਬਰ ਦੀ ਗੱਲ ਕਰਦੇ ਹਾਂ। ਈਰਾਨ 'ਚ ਪਰਮਾਣੂ ਥਾਵਾਂ ਤੇ ਨੇੜੇ ਹਿੱਲੀ ਧਰਤੀ, ਇਜ਼ਰਾਈਲ ਨਾਲ ਟਕਰਾਅ ਦੌਰਾਨ ਭੂਚਾਲ ਨੇ ਵਧਾਇਆ ਤਣਾਅ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਲੋਕਾਂ ਦੀਆਂ ਕਮੇਟੀਆਂ ਲੈ ਕੇ ਫਰਾਰ ਹੋਏ ਵਿਅਕਤੀ ਨੂੰ ਖੁਦਕੁਸ਼ੀ ਕਰਨੋਂ ਰੋਕਿਆ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਗਲੇ ਦਿਨਾਂ 'ਚ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਹੈ, ਜ਼ਿਲ੍ਹੇ ਅੰਦਰ ਤੋਂ ਹੋ ਸਕਦੀ ਹੈ ਹਲਕੀ ਤੋਂ ਦਰਮਿਆਨੀ ਬਾਰਿਸ਼। ਅਗਲੀ ਖਬਰ ਦੀ ਗੱਲ ਕਰਦੇ ਹਾਂ। ਏਅਰ ਇੰਡੀਆ 'ਚ ਵੱਡਾ ਐਕਸ਼ਨ, ਤਿੰਨ ਸੀਨੀਅਰ ਅਫਸਰ ਹਟਾਏ, ਦਿੱਤੀ ਚੇਤਾਵਨੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮੁੜ ਲੰਬੀ ਲੜਾਈ ਲੜਨ ਲਈ ਈਰਾਨ ਤਿਆਰ ਹੈ, ਪਹਿਲਾਂ ਵੀ ਲੜ ਚੁੱਕਿਆ ਹੈ ਅੱਠ ਸਾਲ ਤੱਕ ਲੰਬਾ ਯੁੱਧ, ਲੱਖਾਂ ਲੋਕਾਂ ਦੀ ਹੋਈ ਮੌਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਨੌਜਵਾਨਾਂ ਨੂੰ ਸੀਐਮ ਮਾਨ ਦਾ ਵੱਡਾ ਤੋਹਫਾ ਤੇ ਪਲੇਨ ਕ੍ਰੈਸ਼ ਮਾਮਲੇ 'ਚ ਏਅਰ ਇੰਡੀਆ ਦੇ ਵੱਡੀ ਕਾਰਵਾਈ ਕੀਤੀ ਹੈ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਏਅਰ ਇੰਡੀਆ 'ਚ ਸਫ਼ਰ ਕਰਨ ਤੋਂ ਡਰ ਰਹੇ ਨੇ ਲੋਕ, ਵੱਡੀ ਗਿਣਤੀ 'ਚ ਟਿਕਟਾਂ ਹੋ ਰਹੀਆਂ ਨੇ ਰੱਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਚੀਨ ਪਾਕਿਸਤਾਨ ਸ਼ੁਰੂ ਕਰਨਗੇ ਤੀਜਾ ਵਿਸ਼ਵ ਯੁੱਧ, ਸਾਹਮਣੇ ਆਈ ਡਰਾਉਣੀ ਭਵਿੱਖਬਾਣੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਆਨਲਾਈਨ ਜੂਏ 'ਚ ਹਾਰ ਗਿਆ ਸੀ ਪੰਦਰਾਂ ਲੱਖ, ਬਾਅਦ ਵਿੱਚ ਸਾਬਕਾ ਸੈਨਿਕ ਰਚਿਆ ਲੁੱਟ ਦਾ ਝੂਠਾ ਨਾਟਕ, ਇੰਜ ਖੁੱਲਿਆ ਰਾਜ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਮਾਨਸੂਨ ਦੀ ਐਂਟਰੀ, ਸੋਲਾਂ ਜ਼ਿਲ੍ਹਿਆਂ 'ਚ ਮੀਂਹ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਲੁਧਿਆਣਾ ਨਹਿਰ 'ਚ ਨਹਾਉਂਦੇ ਸਮੇਂ ਡੁੱਬੇ ਅੱਠ ਬੱਚੇ, ਚਾਰ ਬੱਚਿਆਂ ਨੇ ਖੁਦ ਨੂੰ ਬਚਾਇਆ, ਦੋ ਦੀਆਂ ਮਿਲੀਆਂ ਲਾਸ਼ਾਂ, ਦੋ ਅਜੇ ਲਾਪਤਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਬੱਚਿਆਂ ਨੇ ਚਮਕਾ ਦਿੱਤੀ ਆਮੀਰ ਖਾਨ ਦੀ ਸੁੱਤੀ ਹੋਈ ਕਿਸਮਤ, ਪਹਿਲਾ ਦਿਨ ਦੀ ਕਮਾਈ ਨੇ ਤੋੜਿਆ ਰਿਕਾਰਡ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਬਿਹਾਰ ਵਿੱਚ ਵਿਧਵਾ ਬੁਢਾਪਾ ਅਤੇ ਦਿਵਿਆਂਗ ਪੈਨਸ਼ਨ ਨੂੰ ਲਗਭਗ ਤਿੰਨ ਗੁਣਾ ਵਾਧਾ, ਹੁਣ ਮਿਲਣਗੇ ਪ੍ਰਤੀ ਮਹੀਨਾ ਗਿਆਰਾਂ ਸੌ ਰੁਪਏ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।